ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। Majethya ਨੂੰ ਜੇਲ੍ਹ ਵਿੱਚ ਮਾਰਨ ਵਾਲੇ ਉਹ ਲੋਕ ਜੋ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਦੇ ਅੰਦਰ ਬੁਲਾਏ, AGPC ਇਸ ਦੇ ਉੱਪਰ ਗੰਭੀਰ ਇਲਜ਼ਾਮ ਲਾ ਦਿੱਤੇ ਨੇ Majethya ਨੇ। ਉਹ ਕਿਹੜੇ ਲੋਕ ਸੀ? ਆਮ ਆਦਮੀ ਪਾਰਟੀ ਦੇ ਉਹ ਲੀਡਰ ਸੀ ਜਿਹੜੇ Majethya ਨੂੰ ਮਾਰਨ ਵਾਸਤੇ ਜੇਲ੍ਹ ਵਿੱਚ ਗਏ ਸੀ। ਹੁਣ AGPC ਉਹਨਾਂ ਦੇ ਨਾਮ ਜਨਤਕ ਕਰੇ, ਨਹੀਂ ਤਾਂ Majethya ਦੇ ਵੱਲੋਂ ਉਹ ਸਾਰੇ ਇੱਕ ਇੱਕ ਕਰਕੇ ਨਾਮ ਦੱਸੇ ਜਾਣਗੇ ਔਰ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੂੰ ਘਸੀਟਿਆ ਜਾਵੇਗਾ। ਉਹ ਕਿਹੜੇ-ਕਿਹੜੇ ਲੋਕ ਸੀ ਜਿਹੜੇ Majethya ਨੂੰ ਮਾਰਨ ਪਹੁੰਚੇ ਸੀ। ਪੰਜਾਬ ਦੇ ਵਿੱਚ ਜਿਵੇਂ ਹੀ ਬਿਕਰਮ ਸਿੰਘ Majethya ਜੇਲ੍ਹ ਤੋਂ ਰਿਹਾ ਹੋਏ ਨੇ, ਉਹਨਾਂ ਦੇ ਵੱਲੋਂ ਪੰਜਾਬ ਦੀ ਸਰਕਾਰ ਦੇ ਉੱਪਰ ਤਿੱਖੇ ਹਮਲੇ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਉਹਨਾਂ ਨੇ ਕੱਲ੍ਹ ਸਿੱਧਾ ਅਲਟੀਮੇਟਮ ਦਿੱਤਾ ਹੈ, ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕੀਤਾ ਹੈ ਕਿ ਹੁਣ ਮੈਂ ਆ ਗਿਆ, ਮੇਰੀਆਂ ਚੀਕਾਂ ਜਿਹੜੀਆਂ ਤੂੰ ਕਢਾਉਣੀਆਂ ਸੀ ਤੁਸੀਂ ਕਢਾ ਲਈਆਂ, ਪਰ ਹੁਣ ਤੁਹਾਡੀਆਂ ਚੀਕਾਂ ਮੈਂ ਕਢਾਵਾਂਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਤੇ ਜੇਲ੍ਹ ਪ੍ਰਸ਼ਾਸਨ ਨੂੰ ਉਹਨਾਂ ਦੇ ਵੱਲੋਂ ਇਹ ਸਿੱਧਾ ਅਲਟੀਮੇਟਮ ਹੈ। ਨਾਭਾ ਜੇਲ੍ਹ ਤੋਂ ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਬਿਕਰਮ ਸਿੰਘ Majethya, ਜਿਨ੍ਹਾਂ ਨੇ ਚੰਡੀਗੜ੍ਹ ਆਪਣੀ ਰਿਹਾਇਸ਼ 'ਤੇ ਪਹੁੰਚ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਹੁਤ ਵੱਡਾ ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਲਾਇਆ ਹੈ। ਉਹਨਾਂ ਨੇ ਭਾਵੁਕ ਹੁੰਦਿਆਂ ਹੋਇਆਂ ਕਿਹਾ ਕਿ ਮੇਰੀ ਮੌਤ ਕਰਵਾਉਣਾ ਚਾਹੁੰਦੇ ਸੀ ਪੰਜਾਬ ਦੇ ਮੁੱਖ ਮੰਤਰੀ। Majethya ਹਮਲਾਵਰ ਰੋਹ ਦੇ ਵਿੱਚ ਮੁੜ ਨਜ਼ਰ ਆ ਰਹੇ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਗੰਭੀਰ ਇਲਜ਼ਾਮ ਲਗਾ ਰਹੇ ਨੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ Majethya ਨੇ ਸਿੱਧਾ ਸਿੱਧਾ ਦੋਸ਼ ਲਾਇਆ ਤੇ ਕਿਹਾ ਕਿ ਛੁੱਟੀ ਵਾਲੇ ਦਿਨ ਕੁਝ ਬੰਦੇ ਜੇਲ੍ਹ ਦੇ ਅੰਦਰ ਆਏ ਸਨ, ਜਿਨ੍ਹਾਂ ਬਾਰੇ ਉਸ ਨੂੰ ਪਤਾ ਹੈ, ਪਰ ਉਹ ਚਾਹੁੰਦਾ ਹੈ ਕਿ ADGP ਜੇਲ੍ਹਾਂ ਬਾਰੇ ਜਿਹੜੇ ਇਹ ਖੁਦ ਨਾਮ ਜਨਤਕ ਕਰ ਦੇਣ, ਨਹੀਂ ਤਾਂ ਅਗਲੇ ਦਿਨਾਂ ਦੇ ਵਿੱਚ ਉਹ ਇਹਨਾਂ ਦੇ ਨਾਮ ਦੱਸੇਗਾ ਕਿ ਉਹ ਕੌਣ ਲੋਕ ਸਨ ਜਿਹੜੇ ਛੁੱਟੀ ਵਾਲੇ ਦਿਨ ਜੇਲ੍ਹ ਵਿੱਚ ਪਹੁੰਚ ਕੇ Majethya ਦੀ ਬੈਰਕ ਦੇ ਦੁਆਲੇ ਘੁੰਮਦੇ ਰਹੇ। Majethya ਨੇ ਬੇਹੱਦ ਸਨਸਨੀਖੇਜ਼ ਬਿਆਨ ਦਿੰਦਿਆਂ ਕਿਹਾ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਮੇਰੀ ਸੁਰੱਖਿਆ ਵਾਪਸ ਲਈ ਏ, ਮੈਨੂੰ ਵੀ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲੇ ਵਾਂਗ ਮਰਵਾਉਣਾ ਚਾਹੁੰਦੀ ਏ ਸਰਕਾਰ। Majethya ਨੇ ਕਿਹਾ ਕਿ ਪੰਜਾਬ ਦੇ ਬਹੁਤ ਲੋਕ ਦਲੇਰ ਹਨ ਅਤੇ ਉਹ ਜਾਣਦੇ ਹਨ ਕਿ ਸੱਚ ਦੇ ਨਾਲ ਕਿਵੇਂ ਖੜ੍ਹਨਾ ਹੈ। ਉਹਨਾਂ ਨੇ ਕਿਹਾ ਕਿ ਝੂਠੇ ਕੇਸਾਂ ਨਾਲ ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਸਿਆਸੀ ਹਲਕਿਆਂ ਵਿੱਚ ਵੱਡੀ ਹਲਚਲ ਪੈਦਾ ਕਰ ਦਿੱਤੀ ਹੈ Majethya ਨੇ, ਜੋ ਇਸ਼ਾਰਾ ਕੀਤਾ ਕਿ ਪੰਜਾਬ ਦੀ ਸਿਆਸਤ ਵਿੱਚ ਬਹੁਤ ਕੁਝ ਵੱਡਾ ਹੋਣ ਵਾਲਾ ਹੈ। ਉਹਨਾਂ ਮੁੱਖ ਮੰਤਰੀ ਨੂੰ ਨਿਸ਼ਾਨੇ ਦੇ ਉੱਪਰ ਲੈਂਦਿਆਂ ਕਿਹਾ ਕਿ ਸਰਕਾਰ ਬਦਲਾਖੋਰੀ ਨਾਲ ਰਾਜਨੀਤੀ ਕਰ ਰਹੀ ਹੈ, ਪਰ ਅਦਾਲਤ ਵਿੱਚ ਸੱਚ ਦੀ ਜਿੱਤ ਹੋਈ ਹੈ। ਸੋ Majethya ਦੀ ਰਿਹਾਈ ਤੋਂ ਤੁਰੰਤ ਬਾਅਦ ਦਿੱਤੇ ਗਏ ਇਹਨਾਂ ਤਿੱਖੇ ਬਿਆਨਾਂ ਨੇ ਪੰਜਾਬ ਦੀ ਸਿਆਸਤ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਇੱਕ ਪਾਸੇ ਜਿੱਥੇ ਅਕਾਲੀ ਦਲ ਇਸ ਨੂੰ ਸੱਚ ਦੀ ਜਿੱਤ ਦੱਸ ਰਿਹਾ ਹੈ, ਉੱਥੇ ਹੀ ਆਪ ਆਗੂਆਂ ਨੇ Majethya ਦੇ ਜਸ਼ਨਾਂ ਨੂੰ ਆਮ ਕਾਨੂੰਨੀ ਪ੍ਰਕਿਰਿਆ ਕਰਾਰ ਦਿੱਤਾ ਹੈ। ਸੋ ਨਾਭਾ ਜੇਲ੍ਹ ਦੀ ਜ਼ਮਾਨਤ ਰਿਹਾ ਹੋਣ ਤੋਂ ਬਾਅਦ ਬਿਕਰਮ ਸਿੰਘ Majethya ਨੇ ਆਪਣੀ ਰਿਹਾਇਸ਼ ਦੇ ਉੱਪਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆ ਤਿੱਖਾ ਰੋਹ ਅਪਣਾ ਰਿਹਾ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਨਿਸ਼ਾਨੇ ਤੇ ਲਿਆ ਹੈ। ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕੀਤਾ ਹੈ, ਜੋ ਬਿਕਰਮ ਸਿੰਘ Majethya ਹੁਣ ਅਦਾਲਤ ਦੇ ਵਿੱਚ ਦਰਵਾਜ਼ਾ ਖੜਕਾਉਣਗੇ। ਜੋ ਉਹਨਾਂ ਦੇ ਕੈਮਰਿਆਂ ਦੇ ਬਾਰੇ ਵੀ ਗੱਲ ਕੀਤੀ ਕਿ 32 ਕੈਮਰੇ ਉਹਨਾਂ ਦੇ ਬੈਰਕ ਦੇ ਨਾਲ ਲਾਏ ਹੋਏ ਸੀ, ਉਹਨਾਂ ਨੂੰ ਟੌਰਚਰ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ 6 ਮਹੀਨੇ ਬਿਲਕੁਲ ਰੱਬ ਦਾ ਨਾਮ ਜਪਿਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਕਿ ਹੁਣ ਮੈਂ ਤਾਂ ਬਾਹਰ ਆ ਗਿਆ, ਹੁਣ ਤੂੰ ਆਪਣਾ ਹਿਸਾਬ ਲਾ ਲੈ ਕਿਵੇਂ ਚੀਕਾਂ ਤੇਰੀਆਂ ਨਿਕਲਣਗੀਆਂ, ਜੇਲ੍ਹ ਦੇ ਵਿੱਚ ਤੈਨੂੰ ਸ਼ਰਾਬ ਮੰਗੇਗਾ, ਤੈਨੂੰ ਸ਼ਰਾਬ ਵੀ ਨਹੀਂ ਮਿਲਣੀ। ਜੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਉਹਨਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ।